Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਇਨ੍ਹੀਂ ਦਿਨੀਂ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ। ਇਸ ਦੇ ਮੱਦੇਨਜ਼ਰ ਭਾਜਪਾ ਦੇ ਸੀਨੀਅਰ ਨੇਤਾ ਸਰਦਾਰ ਫਤਿਹਜੰਗ ਸਿੰਘ ਬਾਜਵਾ ਆਪਣੇ ਸਮਰਥਕਾਂ ਸਮੇਤ ਬੀਡੀਪੀਓ ਦਫ਼ਤਰ ਕਾਹਨੂੰਵਾਨ ਪਹੁੰਚੇ। ਇੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਅੱਜ ਉਹ ਬੀਡੀਓ ਦਫ਼ਤਰ ਕਾਹਨੂੰਵਾਨ ਆਏ ਹਨ, ਪਰ ਇੱਥੇ ਉਹਨਾਂ ਨੂੰ ਕੋਈ ਵੀ ਕਰਮਚਾਰੀ ਨਹੀਂ ਮਿਲਿਆ। ਉਹਨਾਂ ਨੇ ਪੰਜਾਬ ਸਰਕਾਰ ਤੇ ਵੱਡੇ ਆਰੋਪ ਲਗਾਏ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਅਤੇ ਧੱਕੇਸ਼ਾਹੀ ਨਾਲ ਆਪਣੇ ਸਰਪੰਚ ਬਣਾ ਰਹੀ ਹੈ। ਇਸ ਮੌਕੇ ਸਰਦਾਰ ਫਤਿਹਜੰਗ ਸਿੰਘ ਬਾਜਵਾ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਦੇਖੋ, ਗੱਲ ਇਹ ਹੈ ਵੀ ਲੋਕ ਤਾਂ ਬੜੇ ਦਿਨਾਂ ਦੇ ਚੀਕ ਚਿਹਾੜਾ ਪਿਆ ਸੀਗਾ। ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲ ਰਿਹਾ, ਸਾਨੂੰ ਕਾਗਜ਼ ਨਹੀਂ ਮਿਲ ਰਹੇ। ਮੇਰੀ ਕੱਲ੍ਹ ਬੀਡੀਓ ਸਾਹਿਬ ਨਾਲ ਗੱਲ ਹੋਈ, ਆਪ ਖੁਦ ਟੈਲੀਫੋਨ ਤੇ ਮੈਂ ਕੀਤਾ, ਮੈਂ ਬੀਡੀਓ ਸਾਹਿਬ, ਤੁਹਾਡਾ ਸੈਕਟਰੀ ਸੋਨੂ ਮਸੀਹ ਜਿਹੜਾ ਉਹ ਮਿਲ ਨਹੀਂ ਰਿਹਾ। ਤੇ ਉਹਨੂੰ ਮੈਂ ਕਿਹਾ ਵੀ ਸੋਨੂ ਮਸੀਹ ਤੁਹਾਡਾ ਜਿਹੜਾ ਸੈਕਟਰੀ, ਉਹਨੂੰ ਕਿੱਥੇ ਮਿਲੀਏ? ਤੇ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ, ਬੜਾ ਮਾੜਾ ਜੀ ਬਾਜਵਾ ਸਾਹਿਬ, ਇਹਦਾ ਕੋਈ। ਮੈਂ ਕਿਹਾ ਉਹ ਐਮਐਲਏ ਦੇ ਘਰ ਬੈਠਾ ਹੈ, ਉੱਥੇ ਲੋਕ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫੇਰ ਉਹਨਾਂ ਨੂੰ ਉੱਥੇ ਕਾਗਜ਼ ਮਿਲਣਗੇ। ਬੜੇ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ, ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ ਤੇ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਆ, ਤੇ ਆਹ ਬਦਲਾਅ ਜੇ ਲੁੱਟ ਰਹੇ ਨੇ, ਲੋਕਾਂ ਨੂੰ ਲੁੱਟ ਰਹੇ। ਕੋਈ ਇੱਥੇ ਕੋਈ ਹੈ ਹੀ ਕੋਈ ਨਹੀਂ, ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ। ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲ ਜੇ, ਇੱਕ ਸੈਕਟਰੀ ਮਿਲ ਜੇ। ਇਲੈਕਸ਼ਨ ਚੱਲ ਰਹੀ ਹੈ, ਸਭ ਲੁਕੇ ਹੋਏ ਨੇ, ਸਭ ਐਮਐਲਏ ਦੇ ਘਰ 'ਚ ਬੈਠੇ ਨੇ। ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ, ਉਹਨੂੰ ਕੌਣ ਰਸੀਦ ਦੇਗਾ, ਉਹਨੂੰ ਕੌਣ ਐਨਓਸੀ ਦੇਗਾ? ਇਹ ਸਰਕਾਰ ਤੋਂ ਕੋਈ ਤਵੱਕੋ ਨਹੀਂ ਕੀਤੀ ਜਾ ਸਕਦੀ। ਸਾਰੀਆਂ ਪਾਰਟੀਆਂ ਨੂੰ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਅਸੀਂ ਇਹਦਾ ਐਕਸ਼ਨ ਲਵਾਂਗੇ। ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰਿਟ ਵੀ ਪਾ ਰਹੇ ਹਾਂ ਵੀ ਇਲੈਕਸ਼ਨ ਨੂੰ ਨਲ ਐਂਡ ਵੋਇਡ ਕਰ ਦਿਓ। ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ। ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖ ਰੇਖ ਥੱਲੇ ਆਪ ਜ਼ਿੰਮੇਵਾਰੀ ਚੁੱਕੇ। ਨਾ ਤਾਂ ਡੀਸੀ ਮਿਲਦੇ ਨੇ, ਨਾ ਏਡੀਸੀ ਮਿਲਦੇ ਨੇ, ਨਾ ਐਸਡੀਐਮ ਤੁਹਾਨੂੰ ਰਾਹ ਦਿੰਦਾ, ਨਾ ਬੀਡੀਓ ਰਾਹ ਦਿੰਦਾ, ਨਾ ਸੈਕਟਰੀ ਮਿਲਦਾ, ਤੇ ਜਾਏ ਕਿੱਥੇ ਬੰਦਾ? ਆਹ ਸਭ ਲੋਕ ਜਿਹੜੇ ਨੇ, ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕਾਦੀਆਂ ਆਏ।
ਇਹਨੂੰ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਔਰ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ। ਤੁਹਾਡੇ ਸਾਹਮਣੇ ਅੱਜ ਜਿਹੜਾ ਨੰਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ, ਇਹ ਤੁਹਾਡੇ ਸਾਹਮਣੇ ਹੈ। ਇਹਦਾ ਜਵਾਬ ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਤੁਹਾਡਾ ਚੌਥਾ ਥੰਮ੍ਹ ਹੈ, ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਉਹ ਇਹ ਤੁਹਾਡੀ ਮੀਡੀਆ ਦੇ ਰਾਹੀਂ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ, ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ, ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚਾਓ। ਦੇਖੋ, ਹਰ ਪਾਰਟੀ ਨੇ ਆਪਣੇ ਢੰਗ ਨਾਲ ਕਰਨਾ ਹੈ। ਡੀਸੀ ਸਾਹਿਬ ਉਹਨਾਂ ਨੂੰ ਮਿਲੇ, ਨਹੀਂ ਮਿਲੇ, ਕੀ ਗੱਲ ਹੋਈ ਹੈ, ਮੈਨੂੰ ਉਸ ਬਾਰੇ ਕੋਈ ਪਤਾ ਨਹੀਂ। ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ, ਜਿਨ੍ਹਾਂ ਤੋਂ ਆਮ ਅਸੀਂ ਆਸ ਰੱਖਦੇ ਹਾਂ ਵੀ ਸਾਨੂੰ ਇਨਸਾਫ ਮਿਲੇਗਾ, ਜਿਹਦੇ ਕੋਲ ਜਾ ਕੇ ਇਨਸਾਫ ਦੀ ਗੁਹਾਰ ਲਾਉਂਦੇ ਹਾਂ, ਜੇ ਉਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿੱਥੋਂ ਕਿੱਲੀ ਹਿੱਲੀ ਹੈ। ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ, ਉੱਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ। ਇਹ ਕਿਸ ਤਰੀਕੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ, ਜਿਹੜਾ ਦਹਿਸ਼ਤ ਹੈ ਨਾ ਜਿਹੜੀ, ਉਹ ਚੱਲਦੀ ਹੈ। ਔਰ ਇੱਥੋਂ ਤੱਕ ਵੀ ਇਹ ਗੈਂਗਸਟਰਾਂ ਕੋਲੋਂ, ਜਿੱਦਾਂ ਕੱਲ੍ਹ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ, ਉਹਨਾਂ ਕੋਲੋਂ ਇਹ ਦਬਕੇ ਮਰਾ ਰਹੇ ਨੇ, ਉਹਨਾਂ ਦੇ ਸਾਰਾ ਕੁਝ ਹੋ ਰਿਹਾ, ਤੇ ਕਾਹਦੀ ਇਲੈਕਸ਼ਨ ਹੋ ਰਹੀ ਹੈ? ਕਿੱਧਰ ਨੂੰ ਤੁਰ ਪਿਆ ਪੰਜਾਬ? ਜਿਹੜਾ ਸੂਰਬੀਰਾਂ ਦਾ ਪੰਜਾਬ ਸੀ, ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ, ਅੱਜ ਉਹ ਕੀ ਇਹ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ? ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਹੈ ਔਰ ਅਸੀਂ ਪ੍ਰਸ਼ਾਸਨ ਕੋਲੋਂ ਆਸ ਨਹੀਂ ਕਰ ਸਕਦੇ, ਕਿਉਂਕਿ ਦਿਨ ਤੇ ਰਹਿ ਗਏ ਦੋ। 2 ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ। ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ, ਇਹਨਾਂ ਕਹਿਣਾ ਜੀ ਕੋਈ ਆਇਆ ਹੀ ਨਹੀਂ ਜੀ, ਅਸੀਂ ਇੱਕ ਤਰਫਾ ਜਿਹੜੀ ਇਲੈਕਸ਼ਨ ਜਿੱਤ ਲਈ। ਜਿਹੜੀ ਸਰਬਸੰਮਤੀ ਹੈ, ਸਰਬਸੰਮਤੀ ਦਾ ਮਤਲਬ ਕੀ ਹੁੰਦਾ ਹੈ? ਵੀ ਸਾਰਾ ਪਿੰਡ ਸਲਾਹ ਕਰੇ ਬਈ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੈਨਿਮਸਲੀ ਦੇ ਰਹੇ ਹਾਂ ਪਿੰਡ ਦੀ ਬਿਹਤਰੀ ਵਾਸਤੇ, ਉਹਦਾ ਯੂਨੈਨਿਮਸ। ਇੱਥੇ ਯੂਨੈਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬਹਿ ਕੇ। ਉਹ ਕਿਉਂ ਕੀਤੀ ਜਾ ਰਹੀ ਹੈ, ਤੁਸੀਂ ਸਮਝਦੇ ਹੀ ਹੋ ਵੀ ਤੇਰੇ ਇੰਨੇ ਖਰਚ ਹੋਣਗੇ, ਤੇਰੇ ਇੰਨਾ ਤੇਰਾ ਕਰ ਦਿੰਦੇ ਆ, ਤੂੰ ਫਿਕਰ ਕਿਉਂ ਕਰਦਾ? ਦੂਜੇ ਦੇ ਕਾਗਜ਼ ਨਹੀਂ ਅਸੀਂ ਆਉਣ ਦਿੰਦੇ। ਇਹ ਕਾਗਜ਼ ਕਿਉਂ ਨਹੀਂ ਐਨਓਸੀਜ਼ ਦਿੱਤੀਆਂ ਜਾ ਰਹੀਆਂ? ਸਿਰਫ ਇੱਕ ਵਜ੍ਹਾ ਕਰਕੇ ਵੀ ਇੱਥੇ ਧਾਂਦਲੀਆਂ ਔਰ ਜੋ ਕਰਨਾ ਹੈ, ਇਹ ਸਾਰਾ ਕੁਝ ਮਿਲ ਮਿਲਾ ਕੇ ਹੋ ਰਿਹਾ ਹੈ। ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ they are involved in it. MLA ਜੇ ਕਰ ਰਿਹਾ ਤੇ ਬਹੁਤ ਧੱਕਾ ਕਰ ਰਿਹਾ ਹੈ। ਹਰ ਜਗ੍ਹਾ ਹੋ ਰਿਹਾ, ਨਿਰਾ ਇਹ ਬਟਾਲੇ 'ਚ ਨਹੀਂ, ਇਹ ਕਾਦੀਆਂ 'ਚ ਵੀ ਹੋ ਰਿਹਾ ਹੈ, ਇਹ ਗੁਰਦਾਸਪੁਰ ਵੀ ਹੋ ਰਿਹਾ, ਇਹ ਫਤਿਹਗੜ੍ਹ ਚੂੜੀਆਂ 'ਚ ਵੀ ਹੋ ਰਿਹਾ, ਹਰ ਜਗ੍ਹਾ ਧਾਂਦਲੀਆਂ ਮਚੀਆਂ ਨੇ। ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ null and void. Election Commission of India ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ, ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਲ ਐਂਡ ਵੋਇਡ ਕੀਤਾ ਜਾਵੇ।